ਤੇ ਬੱਚਿਆਂ ਦੀ ਜਿਵੇਂ ਆਪਾਂ ਗੱਲ ਕਰ ਰਹੇ ਸੀ ਵੀ ਫੇਰ ਆ ਜਾਂਦਾ ਹੈ ਕਿ ਉਹਨਾਂ ਨੂੰ diet ਆਪਾਂ ਕਿਵੇਂ ਦਈਏ, Good diet ਦੀ ਜੇ ਗੱਲ ਕਰੀਏ ਵੀ ਚੰਗੀ diet ਉਹਨਾਂ ਨੂੰ ਕਿਵੇਂ ਦਈਏ?
ਬਹੁਤ ਸਾਰੇ ਆਪਸ਼ਨਸ ਹੈਗੇ ਮੈਮ, ਬਹੁਤ ਸਾਰੀ ਚੀਜ਼ਾਂ ਘਰੇ ਹੈਗੀਆਂ ਸਾਡੇ ਅਵੇਲੇਬਲ ਹੈਗੀਆਂ।
ਹਾਂਜੀ। ਹੂੰ
ਬਸ ਉਹਨਾਂ ਚੀਜ਼ਾਂ ਨੂੰ ਬਸ ਕੁਛ ਨਾ ਕੁਛ, ਕੁਛ ਨਾ ਕੁਛ ਮੋਡੀਫਾਈ ਕਰਨਾ ਹੁੰਦਾ ਸਾਨੂੰ ਤਾਂ ਕਿ ਬੱਚੇ ਖਾ ਲੈਣ,
ਹੂੰ ਹੂੰ
ਜੀ ਮੈਮ।
ਹੈ ਨਾ। ਹੁਣ ਜਿਵੇਂ ਛੋਟੀ ਜਿਹੀ ਚੀਜ਼ ਹੈ ਛੋਲੇ, ਸਾਡੇ
ਹੂੰ
ਹੂੰ
ਪੰਜਾਬ ਦੇ ਫੇਮਸ ਛੋਲੇ ਹੈ।
ਹੂੰ
ਉਹਨਾਂ ਛੋਲਿਆਂ ਨੂੰ ਤੁਸੀਂ ਕਿਸ ਤਰ੍ਹਾਂ ਬੱਚਿਆਂ ਨੂੰ ਦੇ ਸਕਦੇ ਹੋ? ਹਮੇਸ਼ਾ ਛੋਲੇ ਦੇ ਨਾਲ ਭਟੂਰੇ ਹੀ ਨਹੀਂ ਹੋ ਸਕਦੇ,
ਹਾਂ।
ਹੂੰ।
ਠੀਕ ਹੈ। ਉਸ ਛੋਲਿਆਂ ਦੇ ਇੱਕ ਚਿੱਕਪੀ ਸੈਂਡਵਿਚ ਬਣ ਜਾਂਦਾ, ਉਸੇ
ਅੱਛਾ।
ਹੂੰ
ਛੋਲਿਆਂ ਦਾ ਪਰੌਂਠਾ ਬਣ ਜਾਂਦਾ, ਉਸੇ ਛੋਲਿਆਂ ਨੂੰ ਤੁਸੀਂ ਰਾਈਸ ਨਾਲ ਬੱਚਿਆਂ ਨੂੰ ਦੇ ਸਕਦੇ ਹੋ, ਠੀਕ ਹੈ।
ਹੂੰ ਹੂੰ
ਹੂੰ।
ਉਸੇ ਛੋਲਿਆਂ ਦੇ ਤੁਸੀਂ ਟਿੱਕੀਆਂ ਬਣਾ ਕੇ ਬੱਚੇ ਨੂੰ ਸੈਂਡਵਿਚ ਜਾਂ ਰੋਲ 'ਚ ਕਰ ਸਕਦੇ ਹੋ, ਕਿਉਂਕਿ ਸਭ ਤੋਂ ਪਹਿਲਾਂ ਸਾਡੀ ਅੱਖਾਂ ਖਾਣਾ ਖਾਂਦੀਆਂ, ਫਿਰ ਸਾਡਾ ਮੂੰਹ
ਹਾਂ, ਫਿਰ ਉਹ
ਹੂੰ ਫੇਰ
ਖਾਣਾ ਖਾਂਦਾ,
ਖਾਂਦਾ।
ਬਿਲਕੁਲ।
ਹੈ ਨਾ।
ਹੂੰ
ਤਾਂ ਕਿਵੇਂ ਅਸੀਂ ਬੱਚੇ ਨੂੰ ਹਾਈ ਪ੍ਰੋਟੀਨ ਦੇਣਾ ਹੈ, ਫਾਈਬਰ ਅੱਛਾ ਦੇਣਾ ਹੈ, ਨਿਊਟ੍ਰੀਸ਼ਨ ਫੁੱਲ ਆਫ ਦੇਣਾ ਹੈ, ਸਭ ਚੀਜ਼ਾਂ ਘਰੇ ਹੈਗੀਆਂ।
ਹੂੰ ਹੂੰ
ਬੱਚੇ ਘੀਆ ਨਹੀਂ ਖਾ ਰਹੇ ਹੈ ਜਾਂ ਕੁਝ ਸਾਡੀ ਮਦਰ ਦੀ ਵੀ ਟ੍ਰਿਕਸ ਹੁੰਦੀਆਂ ਕਿ ਕਿਵੇਂ ਅਸੀਂ ਉਹਨਾਂ ਨੂੰ ਖਿਲਾਣਾ ਹੈ, ਕਿਵੇਂ ਨਾ ਕਿਵੇਂ ਕਰਕੇ, ਹੈ ਨਾ।
ਹੂੰ ਹੂੰ
ਤਾਂ ਅਸੀਂ ਜਿਵੇਂ ਬੱਚੇ ਦੇ ਟਿਫਿਨ ਦੀ ਪਰੌਂਠੀ ਹੈ, ਉਸ 'ਚ ਤੁਸੀਂ ਘੀਆ ਗ੍ਰੇਟ ਕਰਕੇ ਪਾ ਦਿਓ, ਦੋ ਚੀਜ਼ ਤੁਸੀਂ ਮਿਕਸ ਕਰ ਲਓ, ਬੱਚੇ ਦੀ ਪਰੌਂਠੀ ਸੌਫਟ ਵੀ ਬਣੂਗੀ ਤੇ ਬੱਚੇ ਦੀ diet 'ਚ ਫਾਈਬਰ ਵੀ ਜ਼ਿਆਦਾ ਚਲਾ ਗਿਆ, ਹੈ ਨਾ।
ਹਾਂ ਬਿਲਕੁਲ। ਹੂੰ
ਕਿਵੇਂ ਇੱਕ ਜਿਵੇਂ ਹੁਣ ਸਕੂਲ 'ਚ ਤਾਂ ਫਰੂਟ ਬ੍ਰੇਕਸ ਹੁੰਦੀਆਂ,
ਹੂੰ ਹੂੰ
ਹਾਂਜੀ।
ਸੇਮ ਜੇ ਫਰੂਟ ਬ੍ਰੇਕ ਨਹੀਂ ਹੈ, ਅਸੀਂ ਕੀ ਕਰਦੇ, ਜੇ ਛੁੱਟੀਆਂ ਤਾਂ ਸਾਡਾ ਸਾਰਾ ਸਕੇਡਿਊਲ ਹੀ ਖਰਾਬ ਹੋ ਜਾਂਦਾ,
ਹਾਂ, ਬਿਲਕੁਲ।
ਬਿਲਕੁਲ। ਹੂੰ
ਫਿਰ ਫਰੂਟ ਦਾ ਕੋਈ ਟਾਈਮ ਹੀ ਨਹੀਂ ਹੁੰਦਾ।
ਹਾਂ,
ਕੋਈ ਟਾਈਮ ਨਹੀਂ ਹੈ।
ਉਹੀ ਗੱਲ ਉਸ ਤੇ ਆ ਗਈ ਕਿ ਇੱਕ
ਟਾਈਮ ਹੀ ਨਹੀਂ ਹੁੰਦਾ।
ਹਾਂ।
ਡਿਸਿਪਲਿਨ, ਇੱਕ ਪਲੇਸ, ਇੱਕ ਟਾਈਮ, ਉਹ ਸਭ ਫਿਕਸ ਹੋਣਾ ਚਾਹੀਦਾ ਹਰ ਇੱਕ
ਹੂੰ
ਹੂੰ ਬਿਲਕੁਲ।
ਚੀਜ਼ ਦਾ। ਬੱਚੇ ਨੂੰ ਪਤਾ ਹੋਣਾ ਚਾਹੀਦਾ ਇਹ ਮੇਰਾ ਫਰੂਟ ਟਾਈਮ ਹੈ।
ਹੂੰ
ਅਸੀਂ ਕਈ ਵਾਰੀ ਪੇਰੈਂਟਸ ਹੀ ਇੱਧਰ ਉੱਧਰ ਹੋ ਜਾਂਦੇ ਹਾਂ, ਹੈ ਨਾ।
ਹਾਂਜੀ ਬਿਲਕੁਲ। ਛੁੱਟੀਆਂ ਦੇ ਵਿੱਚ ਤਾਂ ਐ ਹੋ ਜਾਂਦਾ, ਬੱਚੇ ਉੱਠਦੇ ਬਹੁਤ ਲੇਟ ਹੈ, ਬ੍ਰੇਕਫਾਸਟ ਦਾ ਟਾਈਮ ਲੰਘ ਜਾਂਦਾ, ਫਿਰ ਉਹ ਬਰੰਚ ਹੀ ਹੋ ਜਾਂਦਾ, ਬ੍ਰੇਕਫਾਸਟ ਤੇ ਲੰਚ ਨਾ, ਫਰੂਟ ਤਾਂ ਬਸ ਕਿਤੇ ਨਾ ਕਿਤੇ ਪਾਸੇ ਹੀ ਰਹਿ ਜਾਂਦਾ।
ਹੂੰ ਹਾਂ,
ਹਾਂ ਹਾਂ
ਉਹੀ ਰੂਟੀਨ ਬੱਚਿਆਂ ਦਾ, ਜਿਵੇਂ ਬੱਚਿਆਂ ਨੂੰ ਸੋਕ ਨਟਸ ਐਂਡ ਸੀਡਸ ਦਿਓ, ਹੈ ਨਾ। ਹੁਣ ਤੁਸੀਂ ਕਹੋਗੇ ਬੱਚੇ ਨਹੀਂ ਖਾਂਦੇ, ਬੱਚਿਆਂ ਨੂੰ ਇਨਵੋਲਵ ਕਰੋ ਚੀਜ਼ਾਂ 'ਚ।
ਠੀਕ ਹੈ। ਹੂੰ
ਹੁਣ ਜਿਵੇਂ ਸਾਡੇ ਘਰੇ ਸੋਕ ਨਟਸ ਹੈ, ਨਟਸ ਨੂੰ ਸੋਕ ਕਰਨਾ ਜਾਂ ਸੀਡਸ ਨੂੰ ਸੋਕ ਕਰਨਾ, ਉਹ ਸਾਡੇ ਬੇਟੇ ਦੀ ਡਿਊਟੀ ਹੈ।
ਹੂੰ
ਹੂੰ
ਜਦੋਂ ਬੱਚਾ ਇਨਵੋਲਵ ਹੁੰਦਾ ਨਾ ਉਹਨਾਂ ਚੀਜ਼ਾਂ 'ਚ, ਤਾਂ ਫਿਰ ਬੱਚਾ ਖਾਂਦਾ ਵੀ ਹੈ।
ਹੂੰ
ਉਹਨੂੰ ਪਤਾ ਕਿ ਮੈਂ ਸੋਕ ਕੀਤੇ ਸੀਗੇ ਤੇ ਮੈਂ ਉਹ ਸਵੇਰੇ ਖਾ ਕੇ ਵੀ ਜਾਣੇ ਹੈ।
ਹੂੰ ਹੂੰ
ਇਸ ਤਰ੍ਹਾਂ ਬੱਚੇ ਨੂੰ ਅੱਛਾ ਓਮੇਗਾ 3 ਮਿਲੂਗਾ, ਅੱਛਾ ਪ੍ਰੋਟੀਨ ਮਿਲੂਗਾ, ਅੱਛਾ ਫੈਟ ਮਿਲੂਗਾ।
ਹੂੰ
ਈਵਨਿੰਗ ਸਨੈਕਸ 'ਚ ਤੁਸੀਂ ਬੱਚੇ ਨੂੰ ਕੁਛ ਦੇ ਸਕਦੇ ਹੋ। I think 80% ਬੱਚੇ ਟਿਊਸ਼ਨ ਜਾ ਰਹੇ ਹੈ,
ਹੂੰ ਬਿਲਕੁਲ।
ਹੂੰ।
ਹੈ ਨਾ।
ਹੂੰ
ਆ ਕੇ ਬੱਚੇ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਹੈ।
ਹੂੰ
ਕਈ ਵਾਰੀ ਅਸੀਂ ਐਫਰਟਸ ਕਰਦੇ ਹਾਂ, ਕਈ ਵਾਰੀ ਨਹੀਂ ਕਰਦੇ, ਤਾਂ ਬੱਚਾ ਕੀ ਕਰੂਗਾ, ਚਿਪਸ ਪਿਕ ਕਰ ਲੈਂਦਾ।
ਹੂੰ ਹਾਂ, ਇੱਕ ਮੈਮ ਮੇਰੇ ਬੱਚਿਆਂ ਦੀ ਜੇ ਮੈਂ ਗੱਲ ਕਰਾਂ ਤਾਂ ਉਹ ਮੈਗੀ ਨੂੰ ਬਹੁਤ ਉਹਨਾਂ ਨੂੰ ਹੁੰਦਾ ਵੀ ਅਸੀਂ ਮੈਗੀ ਖਾਈਏ, ਤਾਂ ਮੈਗੀ ਬਹੁਤ ਜ਼ਿਆਦਾ ਟਰੈਂਡ 'ਚ ਹੈ। ਹੁਣ ਇਹ ਦੱਸੋ ਵੀ ਇਹ ਹੈਲਦੀ ਹੈ, ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ? ਕਿਉਂਕਿ ਇਹਦੇ ਬਾਰੇ ਬਹੁਤ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਵੀਡੀਓਜ਼ ਹਨਾ, ਤਾਂ ਵੀ ਬਿਲਕੁਲ ਹੀ ਬੰਦ ਕਰ ਦਿੱਤੀ ਜਾਵੇ ਜਾਂ ਆਪਾਂ ਦੇ ਸਕਦੇ?
ਆਫ ਕੋਰਸ। ਹਾਂ। ਅੱਛਾ, ਪਹਿਲਾਂ ਇਹ ਦੱਸੋ ਤੁਹਾਨੂੰ ਮੈਗੀ ਪਸੰਦ ਹੈ?
ਮੈਨੂੰ ਬਹੁਤ ਪਸੰਦ ਹੈ।
ਫਿਰ ਜਿਹੜੀ ਚੀਜ਼ ਤੁਹਾਨੂੰ ਅੱਛੀ ਲੱਗ ਰਹੀ ਹੈ, ਉਹਦਾ ਅਰੋਮਾ ਅੱਛਾ ਲੱਗ ਰਿਹਾ ਹੈ, ਹਨਾ, ਬਣਦੀ ਵੀ ਜਲਦੀ ਹੈ, ਸਭ
ਹਾਂ ਹਾਂ
ਜਲਦੀ
ਨੂੰ ਅੱਛੀ ਲੱਗਦੀ ਹੈ, ਹਨਾ,
ਹਾਂ, ਬਿਲਕੁਲ।
ਮੈਨੂੰ।
ਬਟ ਉਹਨੂੰ ਵੀ ਅਸੀਂ ਹੈਲਦੀਅਰ ਕਰ ਸਕਦੇ ਹਾਂ। No doubt it's not a healthy version, ਹਨਾ,
ਹੂੰ
ਹੂੰ
ਇਹ ਖਾਣੇ ਦਾ ਇੱਕ ਅੱਛੀ ਚੀਜ਼ ਨਹੀਂ ਹੈ, ਹਨਾ।
ਹੂੰ
ਸੇਮ ਉਸ ਤੇ ਗੱਲ ਡਿਸਪਲਿਨ ਬਣਾਉਣਾ ਹੈ। ਵਨਸ ਅ ਵੀਕ ਤੁਸੀਂ ਇੰਜੋਏ ਕਰ ਸਕਦੇ ਹੋ, ਠੀਕ ਹੈ।
ਹੂੰ ਹੂੰ
ਵਨਸ ਅ ਵੀਕ ਜੇ ਇੰਜੋਏ ਵੀ ਕਰਨਾ ਤਾਂ ਉਹਨੂੰ ਕਿਵੇਂ ਮੋਡੀਫਾਈ ਕਰਨਾ, ਕਿਵੇਂ ਉਹਦੇ ਅੰਦਰ ਨਿਊਟ੍ਰੀਸ਼ਨ ਐਡ ਕਰਨਾ, ਇਹ ਮਦਰ ਦੇ ਹੱਥ 'ਚ ਹੁੰਦਾ।
ਹੂੰ
ਤੁਸੀਂ ਉਹਦੇ ਅੰਦਰ ਜੇ ਫਾਈਨ ਚੌਪਡ ਵੈਜੀਟੇਬਲਸ ਐਡ ਕਰ ਦਿਓ, ਠੀਕ ਹੈ, ਉਹਦੇ ਅੰਦਰ ਤੁਸੀਂ ਛੋਟੇ ਛੋਟੇ ਪਨੀਰ ਦੀ ਕਿਊਬਸ ਪਾ ਦਿਓ, ਤੇ
ਹੂੰ
ਹੂੰ
ਹੂੰ।
ਜਦੋਂ ਕਲਰਫੁਲ ਜਾਂ ਬੱਚੇ ਨੂੰ ਦਿਖੇਗਾ, ਉਸ ਦੇ ਅੰਦਰ ਕੈਪਸਿਕਮ, ਟੋਮੈਟੋ, ਪੀਸ, ਬੀਨਸ, ਇਹ ਜਦੋਂ ਉਹਨੂੰ ਦਿਖਣਗੇ, ਉਹ ਦਿਖਣ 'ਚ ਵੀ ਅੱਛੀ ਲੱਗੂਗੀ, ਵਾਈਟ ਵਿੱਚ ਪਨੀਰ ਹੋਊਗਾ, ਹੈ ਨਾ, ਤਾਂ ਉਹਦਾ ਨਿਊਟ੍ਰੀਸ਼ਨਲ ਵੈਲਿਊ ਵੀ ਵੱਧ ਗਈ।
ਹੂੰ ਹੂੰ ਹੂੰ।
ਬੱਚੇ ਨੇ ਮੈਗੀ ਵੀ ਖਾ ਲਈ ਤੇ ਸਾਨੂੰ ਗਿਲਟ ਵੀ ਨਹੀਂ ਹੋਇਆ।
ਪਰ ਨਾ ਜਿਵੇਂ ਟੋਮੈਟੋ ਵਗੈਰਾ ਉਹ ਸਾਡਾ ਤਾਂ ਉਹ ਕੱਢ ਕੱਢ ਕੇ ਸਾਈਡ ਤੇ ਰੱਖੀ ਜਾਂਦਾ।
ਹਾਂ, ਉਹ ਸਾਡੇ ਪਿੱਛੇ ਕੱਢ ਕੇ ਰੱਖ ਦਿੰਦੇ ਆ। ਉਹ ਖਾਂਦੇ ਨੇ, ਪਿਆਜ਼ ਹੋਣਗੇ ਉਹਨਾਂ ਪਾਸੇ ਰੱਖ ਦੇਣਗੇ, ਟਮਾਟਰ ਹੋਣਗੇ ਉਹਨਾਂ ਪਾਸੇ ਰੱਖ ਦੇਣਗੇ।
ਹਾਂ ਹਾਂ, ਸ਼ਿਮਲਾ ਮਿਰਚ ਵਗੈਰਾ ਸਭ ਕੁਝ ਕੱਢ ਦਿੰਦਾ।
ਬਹੁਤ ਅੱਛਾ ਕੁਐਸਚਨ ਹੈ ਤੇ I think ਇਹ ਸਾਰੇ ਪੇਰੈਂਟਸ ਦੀ ਪ੍ਰੋਬਲਮ ਹੈ ਇਸ ਟਾਈਮ ਤੇ,
ਹਾਂ, ਬਿਲਕੁਲ।
ਹਾਂ।
ਹੈ ਨਾ। ਜਦੋਂ ਇਹ ਚੀਜ਼ਾਂ ਬੱਚੇ ਕੱਢਦੇ ਆ ਨਾ, ਅਸੀਂ ਪੈਸਾ ਫਸਟ ਆਫ ਆਲ ਅਸੀਂ ਕਹਿੰਦੇ ਅਵੋਇਡ, ਅਸੀਂ ਉਹਨਾਂ ਨੂੰ ਕਹਿੰਦੇ ਠੀਕ ਹੈ ਕੱਢ ਦੇ,
ਹੂੰ
ਹੂੰ
ਖਾ ਲਾ ਚੱਲ।
ਹੂੰ
ਜਾਂ ਅਸੀਂ ਕੀ ਕਰਦੇ, ਨਾ ਸਬਜ਼ੀਆਂ ਪਾਓ, ਇਹਨੇ ਤਾਂ ਖਾਣੀਆਂ ਹੀ ਨਹੀਂ।
ਹੂੰ
ਹੂੰ, ਬਿਲਕੁਲ।
ਹੁਣ ਇਸ ਚੀਜ਼ ਨੂੰ ਬੱਚੇ ਨੂੰ ਕਿਵੇਂ ਸਮਝਾਇਆ ਜਾਵੇ? ਆਪਾਂ ਸ਼ਹਿਰ 'ਚ ਰਹਿੰਦੇ ਹਾਂ, ਇੰਨੀ ਦੂਰ ਵੀ ਨਹੀਂ ਹੈ, ਪਰ ਕਿਸੇ ਵੀਕਐਂਡ 'ਤੇ ਜਾਂ ਕਿਸੇ ਵਕੇਸ਼ਨ ਟਾਈਮ 'ਤੇ ਬੱਚੇ ਨੂੰ ਤੁਸੀਂ ਉੱਥੇ ਲੈ ਕੇ ਜਾਓ ਜਿੱਥੇ ਚੀਜ਼ਾਂ ਗਰੋ ਹੋ ਰਹੀਆਂ,
ਹੂੰ
ਹੂੰ
ਕਿਵੇਂ ਇਹ ਚੀਜ਼ਾਂ ਉੱਗ ਰਹੀਆਂ, ਕਿੰਨੀ ਮਿਹਨਤ ਲੱਗਦੀ ਇਹਨਾਂ ਨੂੰ ਉਗਾਉਣ 'ਚ, ਇਹਨਾਂ ਨੂੰ ਕੱਟਣ 'ਚ, ਇਹਨਾਂ ਨੂੰ ਮਾਰਕੀਟ ਤੱਕ, ਸਾਡੇ ਤੱਕ ਪਹੁੰਚਣ 'ਚ ਕੀ ਪ੍ਰੋਸੀਜਰ ਹੈ।
ਹੂੰ
ਹੂੰ।
ਨੋ ਡਾਊਟ ਬੱਚੇ ਬੁੱਕਸ 'ਚ ਪੜ੍ਹ ਰਹੇ ਹੈ, ਪਰ ਜਦੋਂ ਪ੍ਰੈਕਟੀਕਲ ਬੱਚੇ ਜਾ ਕੇ
ਹੂੰ
ਪ੍ਰੈਕਟੀਕਲ ਕਰਾਂਗੇ, ਹਾਂ।
ਦੇਖਣਗੇ ਕਿ ਅੱਛਾ ਐਵੇਂ ਅਨੀਅਨ ਉੱਗਦਾ,
ਹੂੰ
ਹੂੰ ਹੂੰ
ਪੋਟੈਟੋ ਐਵੇਂ ਬਣਿਆ, ਟੋਮੈਟੋ ਨੂੰ ਇੰਨਾ ਟਾਈਮ ਲੱਗਦਾ, ਐਵੇਂ ਇਹਦੀ ਸਫਾਈ ਕਰਕੇ ਐਵੇਂ ਸਾਡੇ ਕੋਲੇ ਪਹੁੰਚਦਾ, ਇੰਨਾ
ਹੂੰ,
ਹੂੰ
ਬਿਲਕੁਲ।
ਵੱਡਾ ਪ੍ਰੋਸੈਸ ਹੈ,
ਹੂੰ ਹੂੰ
ਹੂੰ
ਤਾਂ ਬੱਚਾ ਉਸ ਚੀਜ਼ ਦੀ ਵੈਲਿਊ ਵੀ ਕਰਦਾ, ਉਸ ਚੀਜ਼ ਨੂੰ ਸਮਝਦਾ। ਫਿਰ ਅਸੀਂ ਕੁਛ ਬਹੁਤ ਜ਼ਿਆਦਾ ਵੈਰਾਈਟੀ ਆਫ ਫੂਡ ਬੱਚੇ ਨੂੰ ਪ੍ਰੋਵਾਈਡ ਕਰ ਦਿੰਦੇ ਹਾਂ।
ਹੂੰ
ਹੂੰ
ਇਹ ਸਾਡੀ ਗਲਤੀ ਹੈ, ਕਦਰ ਨਹੀਂ ਹੁੰਦੀ।
ਹੂੰ।
ਉਹ ਕਦਰ ਨੂੰ ਸਮਝਾਉਣ ਵਾਸਤੇ ਸਿਗਨਲ 'ਤੇ ਢੇਰੋਂ ਬੱਚੇ ਸਾਨੂੰ ਮਿਲ ਜਾਂਦੇ,
ਬਿਲਕੁਲ। ਹੂੰ
ਹੂੰ, ਬਿਲਕੁਲ ਮਿਲ ਜਾਂਦੇ ਆ, ਹਾਂ।
ਬਹੁਤ ਬੱਚੇ ਮਿਲਦੇ ਸਾਨੂੰ ਜਿਹੜੇ ਸਿਗਨਲ 'ਤੇ ਭੀਖ ਮੰਗ ਰਹੇ।
ਹੂੰ
ਬੱਚਿਆਂ ਨੂੰ ਜਦੋਂ ਉੱਥੋਂ ਜਾ ਰਹੇ ਆ, ਉਹਨਾਂ ਨੂੰ ਜ਼ਰੂਰ ਇਹ ਰਿਅਲਾਈਜ਼ ਕਰਾਓ, बेटा आपके पास सब कुछ है,
ਹੂੰ
ਹੂੰ
आप फिर भी नहीं खाते और इनके पास कुछ भी नहीं है,
ਹੂੰ।
ਹੂੰ।
ये रोटी भी मांग रहे हैं।
ਬਿਲਕੁਲ।
ਜੀ ਮੈਮ।
ਤਾਂ ਬੱਚੇ ਨੂੰ ਉਸ ਚੀਜ਼ ਦੀ ਵੈਲਿਊ ਹੁੰਦੀ ਹੈ।
ਹੂੰ
ਤੇ ਇੱਕ ਵਾਰੀ ਪ੍ਰੈਕਟੀਕਲ ਨਹੀਂ ਕਰਾਓ, ਬੱਚੇ ਨੂੰ ਟਾਈਮ ਟਾਈਮ ਤੇ ਇਹ ਚੀਜ਼ ਸਮਝਾਉਂਦੇ ਰਹੋ,
ਹੂੰ
ਹੂੰ
ਬੱਚੇ ਦੇ ਨਾਲ ਬੈਠ ਕੇ ਖਾਓ, ਹੈ ਨਾ। ਅਸੀਂ ਕਹਿੰਦੇ ਚਲ ਬੱਚਾ ਖਾਣਾ ਖਾ ਰਿਹਾ, ਟੀਵੀ ਲਗਾਤਾ, ਹਾਂ
ਹੂੰ
ਹੂੰ
ਖਾ ਤਾਂ ਰਿਹਾ, ਕੋਈ ਨਾ ਕੱਢ ਲੈ ਭਾਵੇਂ।
ਹੂੰ ਹੂੰ
ਜਦੋਂ ਅਸੀਂ ਬੱਚੇ ਦੇ ਨਾਲ ਖਾਵਾਂਗੇ, ਅਸੀਂ ਕਹਿੰਦੇ ਕਿ ਆਹ ਚੀਜ਼ ਬੱਚੇ ਨੂੰ ਸਿਖਾਉਣੀ ਹੈ, ਆਹ ਚੀਜ਼ ਸਿਖਾਉਣੀ ਹੈ, ਉਹ ਚੀਜ਼ ਸਿਖਾਉਣੀ ਹੈ।
ਹੂੰ
ਜੋ ਤੁਸੀਂ ਕਰ ਰਹੇ ਹੋ ਨਾ, ਤੁਹਾਨੂੰ ਦੇਖ ਕੇ ਕਰਦਾ।
ਹੂੰ।
ਹੂੰ।
ਉਹਦੇ ਫਾਦਰ ਖਾਣਗੇ, ਉਹਦੇ ਦਾਦੂ ਦਾਦੀ ਖਾਣਗੇ, ਉਹਦਾ ਵੱਡਾ ਐਲਡਰ ਬ੍ਰਦਰ ਜਾਂ ਸਿਸਟਰ ਖਾਊਗੀ, ਤਾਂ ਉਹ ਵੀ ਇੱਕ ਵਾਰੀ ਟਰਾਈ ਜ਼ਰੂਰ ਕਰੂਗਾ।
ਹੂੰ।
ਤਾਂ ਘਰ 'ਚ ਸਭ ਦੇ ਨਾਲ ਬੈਠ ਕੇ ਖਾਣਾ ਖਾਣੇ ਨਾਲ ਵੀ ਇਹ ਚੀਜ਼ਾਂ ਇਨਕਰੀਜ਼ ਹੁੰਦੀ ਹੈ, ਇੰਪਰੂਵ ਹੁੰਦੀ ਹੈ।
ਹੂੰ।
ਦਾਦਾ ਦਾਦੀ ਤੋਂ ਗੱਲ ਮੈਨੂੰ ਇੱਕ ਯਾਦ ਆਈ ਹੈ ਹਨਾ। ਦਾਦਾ ਦਾਦੀ ਦਾ ਸੁਣ ਲਓ ਤੁਸੀਂ, ਜਦੋਂ ਅਸੀਂ ਕਈ ਵਾਰ ਉਹਨੂੰ ਝਿੜਕਦੇ ਹਾਂ ਹਨਾ ਖਾਣ ਤੋਂ, ਇਹ ਨਹੀਂ ਖਾਣਾ, ਆਹ ਖਾ ਹਨਾ, ਫਿਰ ਉਹ ਕਹਿੰਦੇ ਨਹੀਂ, ਜਿਹੜਾ ਕੁਛ ਇਹ ਮੰਗਦਾ ਉਹ ਦਿਓ। ਫਿਰ ਕੀ ਹਾਲ ਹੈ?
ਉੱਤੋਂ ਦੀ ਹੋ ਜਾਂਦੇ ਆ।
ਉੱਤੋਂ ਦੀ ਹੋ ਜਾਂਦੇ, ਫਿਰ ਕੀ ਕਰੀਏ
ਉੱਥੇ ਅਸੀਂ ਬੇਬਸ ਹੋ ਜਾਂਦੇ ਆ ਕਈ ਵਾਰੀ ਵੀ, ਕਈ ਵਾਰੀ ਨਹੀਂ ਵੀ ਬੋਲਿਆ ਜਾਂਦਾ ਨਾ ਤਾਂ।
ਹੁਣ? ਹਾਂ, ਕੁਰਕਰਿਆਂ ਨੂੰ ਤੁਸੀਂ ਲੈ ਲਓ ਹਨਾ, ਅਸੀਂ ਕੁਰਕੁਰੇ, ਲੇਜ਼ ਵਗੈਰਾ ਹਨਾ, ਇਹ ਕੀ ਕਰਦੇ, ਉੱਥੇ ਜਾਂਦੇ ਨਾਨਕੇ ਜਾਂ ਦਾਦਕੇ ਜਿੱਥੇ ਵੀ ਜਾਂਦੇ ਹਨਾ, ਉਹਨੇ ਇਹ ਇਹਨੇ ਸਾਨੂੰ ਪਹਿਲਾਂ ਡਿਮਾਂਡ ਕੀ ਹੋਊਗੀ ਵੀ ਅਸੀਂ ਉਹ ਖਾਣੇ ਆ ਹਨਾ, ਤੇ ਉਹ ਲਿਆ ਕੇ ਰੱਖ ਦੇਣਗੇ।
ਹੂੰ। ਉਹ ਪਹਿਲਾਂ ਹੀ ਸਟਾਕ ਹੁੰਦਾ ਹੈ ਇਹਨਾਂ ਦੇ ਜਾਣ ਤੋਂ ਪਹਿਲਾਂ।
ਪਹਿਲਾਂ ਸਟਾਕ ਪੂਰਾ ਕਰਕੇ ਰੱਖਦੇ ਇਹਨਾਂ ਲਈ ਹਨਾ। ਅਸੀਂ ਬਹੁਤ ਰੋਕਦੇ ਹਾਂ, ਫਿਰ ਸਾਨੂੰ ਕਹਿੰਦੇ ਤੂੰ ਚੁੱਪ ਕਰ ਜਾ, ਤੈਨੂੰ ਕੀ ਪਤਾ, ਤੁਸੀਂ ਚੁੱਪ ਕਰ ਜਾਓ, ਤੁਹਾਨੂੰ ਕੀ ਪਤਾ, ਇਹ ਖਾ ਲੈਣ ਦਿਓ, ਨਿੱਕੇ ਜਵਾਕ ਆ।
ਹੂੰ।
ਫਿਰ ਕੀ ਹਾਲ ਹੈ ਇਹਨਾਂ ਦਾ, ਉੱਥੇ ਕੀ ਕੀ ਕੀਤਾ ਜਾਵੇ?
ਤੁਸੀਂ ਆਪਣੇ ਪੇਰੈਂਟਸ ਨੂੰ ਪੁੱਛੋ ਕਿ ਤੁਸੀਂ ਸਾਨੂੰ ਦਿੱਤਾ ਇਹ ਚੀਜ਼,
ਉਹ ਕਹਿੰਦੇ, ਉਹ ਤਾਂ ਕਹਿਣਗੇ ਤੁਹਾਡੇ ਵੇਲੇ ਹੁੰਦੀ ਨਹੀਂ ਸੀ।
ਫਿਰ ਸਾਨੂੰ ਕਹਿ ਦੇਣਗੇ ਵੀ ਅਸਲ ਨਾਲੋਂ ਸੂਦ ਪਿਆਰਾ ਹੁੰਦਾ। ਫਿਰ ਇਹ ਗੱਲਾਂ ਵੀ ਆ ਜਾਂਦੀਆਂ ਵੀ ਕੋਈ ਨਹੀਂ।
ਹਨਾ? ਤੇ ਫਿਰ ਤਾਂ ਜਿਹੜਾ ਵਿਆਜ ਹੈ ਉਹਦੀ ਤਾਂ ਜ਼ਿਆਦਾ ਕੇਅਰ ਕਰਨੀ ਚਾਹੀਦੀ ਹੈ, ਹਨਾ?
ਹਾਂ। ਹਾਂ।
ਹਾਂ।
ਸਰ, ਇਹ ਜਿਹੜੀ
ਵੈਸੇ ਆਪਾਂ ਇਹ ਸਵਾਲ ਵੈਸੇ ਉਹਨਾਂ ਨੂੰ ਕੀਤਾ ਵੀ ਨਹੀਂ, ਕਰ ਸਕਦੇ ਆ ਵੀ ਉਹਨਾਂ ਦਾ ਕੀ ਜਵਾਬ ਆਊਗਾ, ਹਨਾ।
ਹਾਂ ਨਾ, ਕੀ ਜਵਾਬ ਕੀਤਾ
ਹਾਂ, ਕਿ
ਹਾਂ।
ਨਹੀਂ ਕਦੇ ਆਪਾਂ ਹਨਾ।
ਓਬਵੀਅਸਲੀ ਜੇ ਵਿਆਜ ਜ਼ਿਆਦਾ ਪਿਆਰਾ ਤੇ ਵਿਆਜ ਦੀ ਕੇਅਰ ਵੀ ਜ਼ਿਆਦਾ ਕਰੋ ਨਾ।
ਹੂੰ। ਹਾਂ।
ਹੂੰ।
ਸਾਨੂੰ ਦਿੱਤੇ ਚਿਪਸ ਕਦੇ ਵੀ ਸੀਗੇ ਸਰ?
ਨਹੀਂ ਨਹੀਂ, ਹਾਂ।
ਉਦੋਂ ਵੀ ਸੀਗੇ, ਸਭ ਕੁਝ ਸੀਗਾ, ਹਨਾ?
ਹਾਂ, ਹੁੰਦਾ ਹੋਊਗਾ ਬਿਲਕੁਲ।
ਬਿਲਕੁਲ ਹੁੰਦੇ ਹੋਣਗੇ, ਪਰ ਆਪਣੇ ਹਾਂ।
ਆ ਸ਼ਾਇਦ ਤੁਹਾਡੇ ਇੱਥੇ ਨਾਨਕੇ ਦਾਦਕੇ ਜਾ ਕੇ ਮੇਰੇ ਬੇਟੇ ਨੂੰ ਪੁੱਛੋ ਇੱਕ ਵਾਰੀ ਕਿ
ਅੱਛਾ।
ਅੱਛਾ ਜੀ।
मैं जब नानी हाउस जाऊंगा, वहां पे बाहर का खाना अलाउ नहीं है।
ਅੱਛਾ ਜੀ।
She made the rules.
ਹੂੰ।
ਹੂੰ।
ਨਾ ਉਹਨਾਂ ਨੇ ਸਾਨੂੰ ਖਾਣ ਦਿੱਤਾ, ਨਾ ਹੁਣ ਬੇਟੇ ਨੂੰ ਖਾਣ ਦਿੰਦੇ। ਉਹਨਾਂ ਨੇ ਰੂਲ ਬਣਾ ਕੇ ਰੱਖਿਆ ਕਿ ਜੋ ਚੀਜ਼ ਕਹੋਗੇ, ਨਾਨੀ can make easily at home,
ਹੂੰ। ਹੂੰ।
ਹੂੰ।
घर पे बना देगी, पर बाहर का नहीं खाना।
ਹਾਂ।
ਮੈਂ ਸੀਰੀਅਸਲੀ ਦੱਸ ਰਹੀ ਹਾਂ, ਸਾਡੀ ਕਨਫੈਕਸ਼ਨਰੀ ਦੀ ਹੋਲਸੇਲ ਸ਼ਾਪ ਹੈ, ਫੈਕਟਰੀ ਹੈ ਪਫ ਚਿਪਸ ਕੁਰਕੁਰੇ ਦੀ, ਠੀਕ ਹੈ?
ਅੱਛਾ ਜੀ।
ਤੇ ਸਾਰਾ ਜਦੋਂ ਅਸੀਂ ਨਾਨਕੇ ਜਾਂਦੇ ਹੈ ਤਾਂ ਉਹ ਵਿਚਾਰਾ ਇੱਥੋਂ ਸਟੱਫ ਥੋੜਾ ਬਹੁਤ ਲੈ ਕੇ ਜਾਂਦਾ ਹੈ ਕਿ ਉੱਥੇ ਤਾਂ ਨਾਨੀ ਖਰੀਦਣ ਨਹੀਂ ਦਊਗੀ,
ਹਾਂਜੀ। ਹੂੰ।
ਅੱਛਾ।
ਨਾ ਖਰੀਦਣ ਦਊਗੀ, ਨਾ ਖਾਣ ਦਊਗੀ। ਕਿਉਂ?
ਹੂੰ।
ਸ਼ਾਇਦ ਉਹਨੂੰ ਜ਼ਿਆਦਾ ਵਿਆਜ ਪਿਆਰਾ ਹੈ,
ਹਾਂ,
ਹੂੰ, ਬਿਲਕੁਲ।
ਹਨਾ?
ਸਹੀ ਹੈ।
ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਦਾਦਾ ਦਾਦੀ ਕਹਿੰਦੇ ਕਿ ਨਹੀਂ ਖਾਣ ਦੇ, ਹਨਾ?
ਹਾਂ।
ਹੂੰ।
ਤਾਂ ਮੇਰੀ ਰਿਕੁਐਸਟ ਹੈ ਸਾਰੇ ਦਾਦਾ ਦਾਦੀ ਨੂੰ ਵੀ ਕਿ ਜਿਵੇਂ ਤੁਸੀਂ ਆਪਣੇ ਬੱਚਿਆਂ ਦੀ ਕੇਅਰ ਕੀਤੀ ਹੈ, ਉਹਨਾਂ ਨੂੰ ਹੈਲਦੀ ਈਟਿੰਗ ਸਿਖਾਈ ਹੈ, ਤੇ ਇਹ ਤੁਹਾਡਾ ਵਿਆਜ ਹੈ, ਇਹਦੀ ਕੇਅਰ ਜ਼ਿਆਦਾ ਕਰੋ,
ਹਾਂ। ਹਾਂ।
ਹੂੰ।
ਇਹਨਾਂ ਨੂੰ ਵੀ ਹੈਲਦੀ ਈਟਿੰਗ ਸਿਖਾਓ।
ਹੂੰ।
ਇਹਦੇ ਕਰਕੇ ਨਾ ਕਈ ਵਾਰੀ ਸੱਸ ਨੂੰਹ ਦੇ ਵਿੱਚ ਵੀ ਉਹ
ਹੂੰ, ਸਹੀ ਹੈ।
ਹੋ ਜਾਂਦੀ।
ਡਿਫਰੈਂਸਸ ਆ ਜਾਂਦੇ ਆ, ਹਨਾ?
ਹਾਂ, ਬਿਲਕੁਲ।
ਤਾਂ ਪਲੀਜ਼ ਉਹਨਾਂ ਦੀ ਹੈਲਪ ਕਰੋ ਇਹਦੇ ਅੰਦਰ ਤੁਸੀਂ, ਹਨਾ?
ਹਾਂ, ਬਿਲਕੁਲ ਬਿਲਕੁਲ ਮੈਮ, ਬਿਲਕੁਲ।
ਤੁਸੀਂ ਹੈੱਡ ਹੋ ਘਰ ਦੇ, ਪ੍ਰਿੰਸੀਪਲ ਹੋ, ਪ੍ਰਿੰਸੀਪਲ ਦਾ ਰੋਬ ਚੱਲੂਗਾ, ਤਾਂ ਕਿਉਂ ਨਾ ਉਹਨੂੰ ਹੈਲਦੀ ਸਾਈਡ ਲੈ ਕੇ ਜਾਈਏ।
ਹਾਂ।
ਹੂੰ।